ਨਗਰ ਸੁਧਾਰ ਸਭਾ ਬੁਢਲਾਡਾ ਨੇ ਫੈਸਲਾ ਕੀਤਾ ਹੈ ਕਿ ਸ਼ਹਿਰ ਦੇ ਵਿੱਚ ਸਫਾਈ ਦੇ ਪੁਖਤਾ ਪ੍ਰਬੰਧ, ਸੀਵਰੇਜ ਤੇ ਪਾਣੀ ਦੀ ਲੀਕੇਜ ਬੰਦ ਕਰਨ, ਪੀਣ ਦੇ ਸਾਫ਼ ਪਾਣੀ ਦੀ ਸਪਲਾਈ, ਟ੍ਰੈਫਿਕ ਦੀ ਸਮੱਸਿਆ ਦੇ ਹੱਲ, ਸ਼ਹਿਰ ਦੇ ਵਿੱਚ ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਦਰੁਸਤ ਕਰਨ ਦੇ ਲਈ ਜਿਵੇਂ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਾਉਣ, ਪੁਲਿਸ ਪੋਸਟਾਂ ਸਥਾਪਿਤ ਕਰਨ ਆਦਿ ਮੰਗਾਂ ਦੇ ਹੱਲ ਲਈ 10 ਫਰਵਰੀ ਨੂੰ ਹਲਕਾ ਵਿਧਾਇਕ ਸਮੇਤ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵਫਦ ਦੇ ਰੂਪ ਦੇ ਵਿੱਚ ਮਿਲਿਆ ਜਾਵੇਗਾ। ਦੱਸ ਦਈਏ ਕਿ ਮੀਟਿੰਗ ਦੀ ਪ੍ਰਧਾਨਗੀ ਪ੍ਰੇਮ ਸਿੰਘ ਦੋਦਰਾ ਦੇ ਵੱਲੋਂ ਕੀਤੀ ਗਈ ਹੈ।
ਬੜਾ ਨਰਕ ਦਾ ਰੂਪ ਬਣਾਇਆ ਹੋਇਆ ਸ਼ਹਿਰ ਨੂੰ, ਉਹਦੇ ਤੇ ਵੀ ਜਿਹੜਾ ਹਲੇ ਹੋਰ ਕੰਮ ਕਰਨ ਦੀ ਲੋੜ ਹੈਗੀ ਹੈ। ਤੇ ਨਾਲ ਦੀ ਨਾਲ ਜਿਹੜਾ ਪੀਣ ਦਾ ਸਾਫ਼ ਪਾਣੀ ਹੈ, ਆ ਹੁਣ ਮਾਰਚ ਦਾ ਮਹੀਨਾ ਅੱਗੇ ਆ ਜਾਣਾ, ਫਰਵਰੀ ਤੋਂ ਬਾਅਦ ਗਰਮੀ ਦਾ ਸੀਜ਼ਨ ਆ ਜਾਣਾ ਔਰ ਪਾਣੀ ਜਿਹੜਾ ਸਾਫ਼ ਪੀਣ ਵਾਲਾ ਪਾਣੀ ਹੈ ਜਿਹੜਾ, ਉਹ ਨਹੀਂ ਸ਼ਹਿਰ ਦੇ ਲੋਕਾਂ ਨੂੰ ਮਿਲ ਰਿਹਾ। ਔਰ ਇਸ ਤੋਂ ਬਿਨਾਂ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈਗੀ ਹੈ, ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਵਿੱਚ ਬੜੀ ਬਣੀ ਹੋਈ ਹੈ ਔਰ ਰੇਲਵੇ ਰੋਡ ਹੋਰ ਸਾਰੇ ਥਾਵਾਂ ਦੇ ਉੱਤੇ ਜਿਹੜਾ ਟ੍ਰੈਫਿਕ ਵਿਭਾਗ ਹੈ PUNJAB ਪੁਲਿਸ ਦਾ, ਉਹ ਚਲਾਨ ਕੱਟਣ ਤਾਂ ਆ ਜਾਂਦਾ ਹੈ, ਪਰ ਉਹਨਾਂ ਦੀ ਆਪਣੀ ਕੀ ਡਿਊਟੀ ਹੈ, ਲੋਕਾਂ ਨੂੰ ਕਿਵੇਂ ਚੇਤਨ ਕਰਨਾ ਟ੍ਰੈਫਿਕ ਦੇ ਨਿਯਮਾਂ ਬਾਰੇ, ਉਹਦੇ ਬਾਰੇ ਕਦੇ ਕੋਈ ਸੈਮੀਨਾਰ ਨਹੀਂ, ਕੋਈ ਕੈਂਪ ਨਹੀਂ, ਇਸ ਕਿਸਮ ਦਾ ਕੋਈ ਯਤਨ ਨਹੀਂ ਕੀਤਾ ਜਾ ਰਿਹਾ। ਔਰ ਜਿਹੜੀ ਨਗਰ ਕੌਂਸਲ ਹੈ, ਸੁਧਾਰ ਸਭਾ ਬੁਢਲਾਡਾ ਨੇ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਦੇ ਉੱਤੇ ਭਾਵੇਂ ਸੱਦਾ ਦਿੱਤਾ ਹੀ ਅਸੀਂ ਮਹਾਪੰਚਾਇਤ ਸੱਦਣ ਦਾ, ਪਰ ਨਗਰ ਸੁਧਾਰ ਸਭਾ ਨੇ ਵੀ ਉਸ ਪੱਧਰ ਤੇ ਆਪਣੀ ਇਸ ਕਰਕੇ ਤਿਆਰੀ ਨਹੀਂ ਕੀਤੀ ਕਿਉਂਕਿ ਅੱਜ ਤੇ ਕੱਲ੍ਹ ਦੇ ਵਿੱਚ ਪ੍ਰਸ਼ਾਸਨ ਨੇ ਔਰ ਨਗਰ ਕੌਂਸਲ ਨੇ ਸ਼ਹਿਰ ਦੇ ਵਿੱਚੋਂ ਬਹੁਤ ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਗੰਦਗੀ ਨੂੰ ਜਿਹੜਾ ਹੈਗਾ ਢੇਰਾਂ ਨੂੰ, ਉਹਨਾਂ ਨੂੰ ਹੱਲ ਕੀਤਾ, ਉਹਨਾਂ ਨੂੰ ਹਟਾਇਆ ਔਰ ਨਾਲ ਦੀ ਨਾਲ ਜਿਹੜਾ ਸੜਕਾਂ ਦੇ ਉੱਤੇ ਗੰਦਾ ਸੀਵਰੇਜ ਦਾ ਪਾਣੀ ਸੀ ਉਸ ਪਾਣੀ ਦਾ ਵੀ ਪ੍ਰਬੰਧ ਕੀਤਾ। ਪਰ ਅਸੀਂ ਇਸ ਦੇ ਉੱਤੇ ਹਲੇ ਸੰਤੁਸ਼ਟ ਨਹੀਂ ਹਾਂ। ਨਗਰ ਸੁਧਾਰ ਸਭਾ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਵੱਖ-ਵੱਖ ਵਾਰਡਾਂ ਦੇ ਵਿੱਚੋਂ ਸ਼ਹਿਰੀ ਆਏ ਨੇ ਔਰ ਉਹਨਾਂ ਨੇ ਜੋ ਸ਼ਹਿਰ ਦੀ ਸਥਿਤੀ ਸਾਰੀ ਸਾਰੇ ਸਾਹਮਣੇ ਹੈ ਕਿ ਹਲੇ ਵੀ ਵੱਡੀ ਪੱਧਰ ਦੇ ਉੱਤੇ ਸਫਾਈ ਦੀ ਲੋੜ ਹੈ ਔਰ ਸਫਾਈ ਦਾ।